ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗਾ ਭਾਉ, ਉਸ ਨੂੰ ਸੁਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਹੋ।
ਆਵੋ ਜਾਓ।
ਕਹਿੰਦੇ ਉਸ ਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ, ਭਾਵੇਂ ਸੌ ਵਾਰੀ ਆ ਜੇ ਗੁਰੂ ਕੋਲ ਤੇ ਸੌ ਵਾਰੀ ਮੁੜ ਜੇ। ਕਿਹਨੂੰ? ਜਿਹਦੀ ਪ੍ਰਤੀਤ ਗੁਰੂ ਤੇ ਨਹੀਂ ਬਣੀ, ਜਿਹਦਾ ਭਰੋਸਾ ਹੀ ਨਹੀਂ ਗੁਰੂ ਤੇ ਬਣਿਆ। ਉਹ ਚਾਹੇ ਗੁਰੂ ਕੋਲ ਕਹਿੰਦੇ ਸੌ ਵਾਰ ਆ ਜੇ ਤੇ ਸੌ ਵਾਰ ਮੁੜ ਜੇ, ਕਹਿੰਦੇ ਗੇੜਾ ਹੀ ਮਾਰਿਆ, ਗੇੜਾ ਵੱਜੂ ਤੇਰਾ। ਕਿਉਂ? ਕਿਉਂਕਿ ਪ੍ਰਤੀਤ ਨਹੀਂ ਬਣੀ। ਅਸੀਂ ਤੇ ਇਹਨਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਹੀ ਫਸੇ ਪਏ ਹਾਂ। ਅਸੀਂ ਤੇ ਇਹ ਇੰਨਾ ਕੁ ਮੰਨੀ ਬੈਠੇ ਹਾਂ ਵੀ ਜਿਹੜਾ ਬੰਦਾ ਸਵੇਰੇ ਦੋ ਵਜੇ ਉੱਠਦਾ ਹੈ, ਇਸ਼ਨਾਨ ਪਾਣ ਕਰਦਾ ਹੈ, ਵੀ ਉਹੀ ਅਸਲ ਰੱਬ ਦਾ ਪੁੱਤ ਹੈ। ਨਾ, ਅਸਲ ਵਿੱਚ ਸਾਡੀ ਜ਼ਿੰਦਗੀ ਵਿੱਚ ਜਦੋਂ ਮੱਤ ਆਉਂਦੀ ਹੈ ਨਾ, ਉਦੋਂ ਅਸੀਂ ਗੁਰੂ ਬਣਦੇ ਹਾਂ, ਉਦੋਂ ਸਾਡਾ ਮਨ ਵੀ। ਨਹੀਂ ਤੇ ਦਿਨ ਰਾਤ ਰੱਬ ਰੱਬ ਕਰੀ ਚਲੋ, ਰਾਮ ਰਾਮ ਸਭ ਕੋ ਕਹੈ, ਕਹਿਆ ਰਾਮ ਨਾ ਹੋਏ। ਉਹ ਕਮਾਉਣ ਵਿੱਚ ਹੈ, ਕਹਿਣ ਵਿੱਚ ਨਹੀਂ। ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਰੱਬ ਰੱਬ ਤੇ ਸਾਰੀ ਦੁਨੀਆ ਕਰਦੀ ਫਿਰਦੀ ਹੈ, ਪਰ ਮਿਲਦਾ ਕਿਹਨੂੰ ਹੈ? ਜਿਹਨੇ ਉਸ ਕਨਸੈਪਟ ਨੂੰ ਸਮਝ ਲਿਆ, ਜਿਹਨੇ ਉਸ ਦਰ ਘਰ ਦੇ ਨਿਯਮ ਨੂੰ ਸਮਝ ਲਿਆ, ਜਿਹਨੂੰ ਗੁਰੂ ਨੇ ਕਿਹਾ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ, ਤੇਰੇ ਸਾਹ ਥੋੜੇ ਬੰਦਸ਼ ਵਿੱਚ ਆ, ਨਿਜ਼ਮ ਵਿੱਚ। ਬੰਦਾ ਵਾਹਿਗੁਰੂ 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 ਕਰੀ ਚੱਲੇ, ਨਾਮ ਜਪੀ ਚੱਲੇ। ਨਾਮ ਦਾ ਅਰਥ ਹੁੰਦਾ ਨਿਜ਼ਮ ਵਿੱਚ ਆਉਣਾ। ਜ਼ਬਾਨ ਤੋਂ ਰੱਬ ਰੱਬ ਕਰੀ ਜਾਂਦਾ, ਹਿਰਦੇ ਵਿੱਚ ਕਪਟ ਰੱਖਦਾ ਹੈ, ਫਿਰ ਕੀ ਫਾਇਦਾ? ਬਾਹਰੋਂ ਧੋਤੀ ਤੁੰਬੜੀ ਅੰਤਰ ਵਿੱਚ ਨਕੋਰ। ਤੁੰਮੇ ਨੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਾ ਲਓ, ਬਾਹਰੋਂ ਸਰੀਰ ਧੋ ਲਓ ਤੁੰਮੇ ਦਾ, ਬਾਹਰੋਂ ਬਾਹਰੋਂ ਸਾਫ਼ ਕਰਦੇ ਰਹੋ, ਪਰ ਜਦੋਂ ਚੀਰ ਕੇ ਖਾਓਗੇ ਤੇ ਅੰਦਰ ਕੀ ਹੈ ਉਹਦੇ? ਕੁੜੱਤਣ। ਹੁਣ ਧੋਤਾ ਕਿੰਨੇ ਵਾਰੀ? ਅਠਾਹਠ ਤੀਰਥਾਂ ਦਾ ਇਸ਼ਨਾਨ ਕਰਾਇਆ। ਅਠਾਹਠ ਤੀਰਥਾਂ ਦਾ ਇਸ਼ਨਾਨ ਕਰਾਉਣ ਤੋਂ ਬਾਅਦ ਵੀ ਜਿਹੜਾ ਕੌੜ ਤੁੰਮਾ ਹੈ ਉਹ ਕੌੜਾ ਹੀ ਰਹਿੰਦਾ ਹੈ। ਕਾਰਨ ਕੀ? ਵੀ ਉਹਨੂੰ ਅਸੀਂ ਬਾਹਰੋਂ ਧੋਈ ਗਏ। ਇਹੀ ਹਾਲ ਸਾਡੇ ਜੀਵਨ ਦਾ, ਅਸੀਂ ਸਰੀਰ ਨੂੰ ਬਾਹਰੋਂ ਧੋ ਰਹੇ ਹਾਂ, ਅੰਦਰ ਮਨ ਨੂੰ ਤੇ ਕਿਤੇ ਛੇੜਿਆ ਹੀ ਨਹੀਂ, ਮਨ ਨੂੰ ਤੇ ਕਿਤੇ ਸਾਫ਼ ਹੀ ਨਹੀਂ ਕੀਤਾ। ਤੇ ਜਿਹੜੀ ਜਿਹੜੀ ਪਾਈਪ ਅੰਦਰੋਂ ਸਾਫ਼ ਨਹੀਂ ਹੁੰਦੀ ਤੇ ਉਹ ਹੌਲੀ ਹੌਲੀ ਜੰਗਾਲ ਲੱਗ ਲੱਗ ਕੇ ਲੱਗ ਲੱਗ ਕੇ ਬੰਦ ਹੋ ਜਾਂਦੀ ਹੈ। ਤੇ ਗੁਰੂ ਨੇ ਕੀ ਕਿਹਾ? ਕਹਿੰਦਾ ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਤੇਰਾ ਦਿਮਾਗ ਦਸਵਾਂ ਹੈ, ਇਹ ਦਰਵਾਜ਼ਾ ਖੋਲ੍ਹ, ਇਹਨੂੰ ਜੰਗਾਲ ਨਾ ਲੱਗਣ ਦੇ, ਇਹਨੂੰ ਬੰਦ ਨਾ ਕਰ ਦੀ। ਇਹਦੇ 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 ਨਾਲ ਸੋਚ ਤੂੰ ਸਮਝ। ਬੰਦਾ ਸਾਰੀ ਸ੍ਰਿਸ਼ਟੀ ਵਿੱਚ ਮਹਾਨ ਹੈ, ਕਿਉਂਕਿ ਇਹਦੇ ਕੋਲ ਮਾਈਂਡ ਹੈ, ਸੁਰਤ ਹੈ। ਇਹਦੇ ਨੌ ਦਰਵਾਜ਼ੇ ਖੁੱਲੇ ਆ, ਦਸਵਾਂ ਇਹਦਾ ਗੁਪਤ ਹੈ, ਅੰਡਰਗਰਾਉਂਡ ਹੈ ਸਾਡੇ ਸਰੀਰ ਦੇ ਵਿੱਚ। ਮਨ, ਸੁਰਤ, ਦਿਮਾਗ। ਜਿੰਨਾ ਟਾਈਮ ਅਸੀਂ ਇਹਨੂੰ ਨਹੀਂ ਖੋਲ੍ਹਦੇ ਨਾ, ਓਨਾ ਟਾਈਮ ਸਾਡਾ ਗੁਰੂ ਪ੍ਰਤੀ ਪ੍ਰਤੀਤ ਭਰੋਸਾ ਨਹੀਂ ਬਣ ਸਕਦਾ।
ਤੇ ਮੈਂ ਤੁਹਾਨੂੰ ਇਸੇ ਕਰਕੇ ਕਹਿਣਾ ਹੁੰਨਾ ਭਾਈ, ਗੁਰੂ ਦੀ ਗੁਰਬਾਣੀ ਦਾ ਇੱਕ ਸ਼ਬਦ, ਦੋ ਸ਼ਬਦ, ਤਿੰਨ ਸ਼ਬਦ, ਜਿੰਨਾ ਪੜ੍ਹ ਸਕਦੇ ਹੋ। ਜਿਹੜਾ ਪੜ੍ਹ ਸਕਦਾ ਉਹ ਘਰ ਵਿੱਚ ਪੜ੍ਹੇ, ਬਾਕੀ ਸਾਰਾ ਪਰਿਵਾਰ ਟੱਬਰ ਬੈਠ ਕੇ ਉਸ ਗੱਲ ਨੂੰ ਸੁਣੇ।